ਪੋਤੇ ਨੂੰ।
ਹਾਂਜੀ ਹਾਂਜੀ।
ਉਹਨੂੰ ਮੈਂ ਵੀ ਆਖਿਆ, ਉਹ ਕਹਿੰਦਾ ਇੱਧਰ ਆ ਜਾ ਤੂੰ, ਕਹਿੰਦਾ ਮੈਂ ਸਾਰਾ ਨਾਂ ਕਰਾ ਦਿੰਦਾ ਵੀ ਸਾਰਾ ਕੁਝ ਜਵਾਕ। ਉਹ ਆਉਂਦਾ ਨਹੀਂ ਉੱਧਰ।
ਪਤਾ ਲਿਆਉਣਾ, ਫਿਰ ਕਹਿਣਗੇ ਪਤਾ ਨਹੀਂ।
ਮਸ਼ੀਨ ਤਾਂ ਚੱਲੀ ਜਾਂਦੀ ਸੀ ਭੈਣ ਨੇ ਦੱਸ।
ਆ ਗਿਆ, ਉੱਧਰ ਜਾਏ।
ਆਉਣ ਵਾਲੀਆਂ ਪੀੜ੍ਹੀਆਂ ਨੇ ਆਪਣੀ ਨੇ ਵਰਤਣੀ ਆ ਜੀ। ਚਲੋ ਹੁਣ ਵਧੀਆ ਹੈਗਾ ਗਾ ਵੀ ਡਾਕਟਰ ਜਗਤਾਰ ਸਿੰਘ ਲੱਗੇ ਨੇ ਜਾਂ ਚਾਚਾ ਜੀ ਹੁਣੀ ਆ, ਸਾਡੇ ਮੰਧੂ ਹੁਣੀ ਆ, ਮੇਰੇ ਚਾਚਾ ਜੀ ਨੇ ਜਸਵੰਤ, ਹੋਰ ਆਪਣੇ ਮੁੰਡੇ ਨਾਲ ਲੱਗੇ ਨੇ। ਇਹ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਗਾ ਤੇ ਇਹ ਸੁਸਾਇਟੀ ਆਪਣੀ ਬਣਾ ਲਈ। ਆਪਾਂ ਬਹੁਤ ਚਿਰ ਦੇ ਕਹਿੰਦੇ ਸੀਗੇ ਵੀ ਇੱਕ ਆਪਣੀ ਕਮੇਟੀ ਬਣ ਜੇ, ਕਿਉਂਕਿ ਜਦੋਂ ਆਪ ਦਾ ਸਾਡਾ ਨਿੱਜੀ ਤਜਰਬੇ ਨੇ ਇਹ ਇੱਕ ਆਮ ਬੰਦੇ ਨੂੰ। ਹੁਣ ਆਪਾਂ ਦੇਖੋ ਕਿੰਨੇ ਬੈਠੇ ਆਂਗੇ ਤੇ ਜਦੋਂ ਆਪਾਂ ਜਾ ਕੇ ਕਿਸੇ ਅਫਸਰ ਕੋਲੇ ਜਾਂ ਕਿਸੇ ਭੈਣ ਭਾਈ ਕੋਲੇ ਗੱਲ ਕਰਦੇ ਆ ਨਾ, ਉੱਥੇ ਆਪਣੀ ਉਹ ਬੁੱਕਤ ਨਹੀਂ ਹੁੰਦੀ। ਇੱਕ ਪੰਚਾਇਤ ਦੇ ਮੈਂਬਰ ਨੂੰ ਆਪਾਂ ਕਿਉਂ ਲੈ ਕੇ ਜਾਂਦੇ ਆ ਵੀ ਉੱਥੇ? ਕਿਉਂਕਿ ਉਹ ਚੁਣਿਆ ਹੁੰਦਾ ਨੁਮਾਇੰਦਾ ਆਪਣਾ, ਚਾਹੇ ਵਾਰਡ ਦੇ ਵਿੱਚੋਂ, ਨਗਰ ਦੇ ਵਿੱਚੋਂ। ਹੁਣ ਪੰਚਾਇਤ ਨੂੰ ਕੋਈ ਵੀ ਬਾਹਰਲਾ ਨੁਮਾਇੰਦਾ ਆਉਂਦਾ ਗਾ, ਉਹਨੇ ਪਹਿਲਾਂ ਅਹਿਮੀਅਤ ਕਿਉਂ ਦੇਣੀ ਆ ਆ ਕੇ ਪੰਚਾਇਤ ਨੂੰ? ਤੇ ਹੁਣ ਆਪਣੀ ਸੁਸਾਇਟੀ ਬਣ ਗਈ, ਇਹ ਕਿਤੇ ਵੀ ਜਾ ਕੇ ਬੇਨਤੀ ਕਰਨਗੇ, ਕਿਸੇ ਅਫਸਰ ਕੋਲੇ ਜਾ ਕੇ ਬੈਠਣਗੇ, ਬੇਝਿਜਕ ਹੋ ਕੇ ਜਾ ਕੇ ਬੈਠਣਗੇ, ਉਹ ਵੀ ਮਾਣ ਸਤਿਕਾਰ ਦੇਣਗੇ ਵੀ ਹਾਂਜੀ ਇਹ ਚੁਣੀ ਹੋਈ ਸੁਸਾਇਟੀ ਆ ਗਈ, ਸਤਿਗੁਰੂ ਰਵਿਦਾਸ ਮਹਾਰਾਜ ਦੀ ਇਹ ਹਿੰਮਤਪੁਰੇ ਨਗਰ ਦੀ ਪੰਚਾਇਤ ਆ ਗਈ, ਇਹ ਸੁਸਾਇਟੀ ਚੁਣੀ ਹੋਈ ਆ ਗਈ, ਇਹ ਮਾਣ ਸਤਿਕਾਰ ਵਾਧੂ ਮਿਲਦਾ ਹੈਗਾ। ਇਹ ਖੁੱਲ੍ਹ ਕੇ ਗੱਲ ਕਰ ਸਕਦੇ ਨੇ। ਬੇਸ਼ੱਕ ਮੇਰੇ ਕੋਲੇ ਕੋਈ ਅਹੁਦਾ ਹੈਗਾ ਨਹੀਂ, ਮੈਂ ਉੱਥੇ ਗੱਲ ਨਹੀਂ ਕਰ ਸਕਦਾ, ਨਾ ਮੈਨੂੰ ਅਗਲਾ ਬਣਨ ਦੇ ਵੀ ਚੱਲ ਜਾ ਠਹਿਰ ਕੇ ਆ ਜੀ। ਜਦੋਂ ਪਰਚੀ ਤੇ ਲੈ ਕੇ ਵੀ ਕਿਸੇ ਕੋਲੇ ਭੇਜਣਗੇ ਨਾ, ਤਾਂ ਉਦੋਂ ਹੀ ਬੁਲਾਉਣਗੇ। ਇਹਨਾਂ ਚੀਜ਼ਾਂ ਨੂੰ ਆਪਾਂ ਕਹਿੰਦੇ ਸੀਗੇ ਵੀ ਬਹੁਤ ਵਧੀਆ ਇਹ ਗੱਲ ਹੋਈ ਆ ਜੀ ਜਿਹੜੀ ਆਪਣੀ ਸੁਸਾਇਟੀ ਬਣੀ ਆ। ਇੱਕ ਤਾਂ ਆਪਾਂ ਇਹ ਵਧਾਈ ਦੇ ਪਾਤਰ ਆ, ਜਿਹੜੇ ਬੰਦੇ ਮੂਹਰੇ ਲੱਗੇ ਸੀਗੇ ਇਹ ਵਧਾਈ ਦੇ ਪਾਤਰ ਨੇ। ਬਹੁਤ ਬਹੁਤ ਇਹਨਾਂ ਦਾ ਮੈਂ ਤਾਂ ਕਹਿੰਦਾ ਵੀ ਧੰਨਵਾਦ, ਇਹਨਾਂ ਨੇ ਉਪਰਾਲਾ ਕੀਤਾ ਗਾ। ਆਉਣ ਵਾਲੇ ਵੀ ਨਵੇਂ ਮੁੰਡਿਆਂ ਨੂੰ ਵੀ ਮੈਂ ਸਾਰਿਆਂ ਨੂੰ ਕਹਿੰਦਾ ਵੀ ਜਦੋਂ ਦੇਖੋ ਆਪਾਂ ਸੁਸਾਇਟੀ ਬਣਾ ਲਈ, ਜਨਮ ਦਿਹਾੜਿਆਂ ਮਨਾਉਣ ਦੀ ਆਪਾਂ ਗੱਲ ਕਰਦੇ ਹਾਂ ਹਨਾ, ਤੇ ਆਪਾਂ ਵੀ ਬਹੁਤ ਵਧੀਆ ਉਪਰਾਲੇ ਕਰਦੇ ਹਾਂ। ਸਾਰੇ ਜਾਣੇ ਮਨਾਂ ਦੇ ਵਿੱਚੋਂ ਕੋਈ ਵੀ ਕਿਸੇ ਕਿਸਮ ਦੇ ਗੁੱਸੇ ਗਿੱਲੇ ਬਣ ਜਾਂਦੇ ਨੇ, ਮੈਂ ਨਹੀਂ ਕਹਿੰਦਾ ਬਣਦੇ ਨਹੀਂ, ਬਣ ਜਾਂਦੇ ਨੇ। ਕਈ ਵਾਰੀ ਕੋਈ ਸਮਾਂ ਐਸਾ ਆ ਜਾਂਦਾ ਗਾ ਜਾਂ ਆਪਾਂ ਕੋਈ ਨਾ ਕੋਈ ਕਮੀ ਪੇਸ਼ੀ ਆਪਣੇ ਸਾਰਿਆਂ 'ਚ ਰਹਿ ਜਾਂਦੀ ਹੈ, ਪਰਿਵਾਰਾਂ 'ਚ ਵੀ ਰਹਿ ਜਾਂਦੀ ਆ, ਪਰ ਉਹਨਾਂ ਨੂੰ ਦੂਰ ਕਰਕੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਨੂੰ ਚੱਲੀਏ। ਆਪਾਂ ਦੁੱਖ ਸੁੱਖ ਦੇ ਵਿੱਚ ਸਾਰੇ ਜਾਂਦੇ ਹਾਂ, ਹੋਰਾਂ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਹਾਂ ਨਾ, ਉੱਥੇ ਦੇਖੋ ਆਪਾਂ ਕਹਿੰਦੇ ਹਾਂ ਵੀ ਦੇਖੋ ਇਹਨਾਂ ਦਾ ਕਿੰਨਾ ਵਧੀਆ ਬਣਾਇਆ ਵਾ। ਮੈਂ ਉਹ ਪਿਛਲੀ ਸਮੇਂ ਦੇ ਵਿੱਚ ਵੀ ਮੈਂ ਗੱਲ ਕੀਤੀ ਸੀ ਵੀ ਆਪਾਂ ਕਿਉਂ ਨਹੀਂ ਬਣਾ ਸਕਦੇ, ਆਪਣੇ 'ਚ ਕੀ ਕਮੀ ਆ ਗਈ? ਆਪਣੇ 'ਚ ਕਮੀ ਇਹੀ ਕਮੀ ਆ, ਮੈਂ ਦੇਖਦਾ ਹੁੰਦਾ ਗਾ ਵੀ ਆਪਾਂ ਜੇ ਦੋ ਚਾਰ ਜਣੇ ਮੂਹਰੇ ਲੱਗ ਜਾਂਦੇ ਆ ਨਾ, ਉਹਨਾਂ ਨੂੰ ਆਪਾਂ ਪਹਿਲਾਂ ਹੀ ਪਸਾਹ ਖਿੱਚੂ ਕੰਮ ਲੱਗ ਜਾਂਦੇ ਹਾਂ ਆਪਾਂ ਕਰਨ।
ਨਹੀਂ, ਇਸ ਤਰ੍ਹਾਂ ਦਾ ਮੈਂ ਤਾਂ ਨਹੀਂ ਕਹਿੰਦਾ ਹੈਗਾ ਵੀ ਨਹੀਂ ਕਰਨਾ ਚਾਹੀਦਾ। ਵੱਧ ਤੋਂ ਵੱਧ ਕਮੇਟੀ ਦਾ ਸਾਥ ਦਿਓ। ਕਮੇਟੀ ਵਾਲਿਆਂ ਨੂੰ ਵੀ ਹੈਗਾ ਵੀ ਕੋਈ ਗੱਲ ਨਹੀਂ, ਜਦੋਂ ਕਹਿੰਦੇ ਆ ਵੀ ਜ਼ਿਆਦਾ ਸਿਆਣੇ ਬੰਦੇ ਵਿੱਚ ਬੈਠੇ ਨੇ, ਵੀ ਜਦੋਂ ਕੋਈ ਚੰਗਾ ਕੰਮ ਕਰਦਾ ਹੁੰਦਾ ਗਾ ਉਹਦਾ ਵਿਰੋਧ ਵੀ ਜ਼ਰੂਰ ਕਰਦੇ ਹੁੰਦੇ ਨੇ, ਪਰ ਉਹ ਵਿਰੋਧਾਂ ਦੇ ਵਿੱਚੋਂ ਹੀ ਜਿਹੜੀਆਂ ਤਰੱਕੀਆਂ ਉਹ ਕੀ ਹੁੰਦੀਆਂ, ਉਪਜਦੀਆਂ ਨੇ। ਉਹ ਜਿਹੜੇ ਬੰਦੇ ਦਾ ਵਿਰੋਧ ਹੋਊਗਾ ਉਹਨੇ ਤਰੱਕੀ ਵੱਲ ਨੂੰ ਵੀ ਅੱਗੇ ਨੂੰ ਜਾਣਾ ਹੀ ਜਾਣਾ ਗਾ। ਅਤੇ ਜ਼ਰੂਰ ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਆਉਣੀਆਂ ਚਾਹੀਦੀਆਂ। ਅਤੇ ਜਿਵੇਂ ਹੁਣ ਸੀਜ਼ਨ ਚੱਲ ਰਿਹਾ ਗਾ, ਮੰਨ ਲਓ ਹਾੜੀ ਸਾਉਣੀ ਦਾ ਸੀਜ਼ਨ ਆਉਂਦਾ ਗਾ, ਵੀ ਜੇ ਉਦੋਂ ਆਪਾਂ 2-200 4-400 ਸਾਰਿਆਂ ਦੀ ਸਹਿਮਤੀ ਦੇ ਨਾਲ ਜੇ ਲਾ ਲਾਂਗੇ, ਆਪਾਂ 100 ਘਰ ਆ ਜਾਣ, 200 ਘਰ ਆ ਜਾਣ, ਤਾਂ ਕੋਈ ਫਰਕ ਨਹੀਂ ਪੈਣਾ ਗਾ। ਸਾਰੇ ਮੁੰਡੇ ਹੁਣ ਆਪਾਂ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਆਪਣੇ ਕੰਮ ਕਰਦੇ ਨੇ, ਅਤੇ ਜੇ 5-500 4-400 ਲੱਗ ਜੂਗਾ ਤਾਂ ਸੀਜ਼ਨ ਮਗਰੋਂ 6 ਮਹੀਨਿਆਂ ਮਗਰੋਂ ਜਾਂ 5 ਮਹੀਨਿਆਂ ਮਗਰੋਂ ਜਿਵੇਂ ਵੀ ਸਾਰੇ ਭਰਾਵਾਂ ਦੀ ਰਾਏ ਹੋਊ ਤਾਂ ਜ਼ਰੂਰ ਆਪਣਾ ਧਰਮਸ਼ਾਲਾ ਦਾ ਜ਼ਰੂਰ ਕੁਛ ਨਾ ਕੁਛ ਬਣੂਗਾ। ਦੇਖੋ ਹੁਣ ਆਪਾਂ ਭਾਂਡੇ ਬਣਾਏ ਵੇ ਨੇ ਹੈ ਨਾ, ਵੀ ਪਹਿਲਾਂ ਤੋਂ ਚੱਲ ਪਿਆ ਸੀ ਵਧੀਆ ਆਪਣਾ ਕੰਮ, ਹੁਣ ਆਪਾਂ ਟਰਾਲੀ ਭਰ ਕੇ ਲੈ ਜਾਂਦੇ ਹੈਗੇ। ਇੱਕ ਦਿਨ ਮੈਂ ਕਿਤੇ ਬੈਠਾ ਸੀ, ਉਹ ਮੁੰਡੇ ਨੇ ਨਾ ਇੱਕ ਆਹ ਹਥੌੜਾ ਤੇ ਘਣ ਤੇ ਕੀ ਸੁੰਬਾ ਹੁੰਦਾ ਉਹ ਦਿੱਤਾ ਮੈਨੂੰ, ਕਹਿੰਦਾ ਅੰਕਲ ਜੀ ਦਿਹਾੜੀ ਬਣ ਗਈ। ਮੈਂ ਕਿਹਾ ਇੰਨੇ ਨਹੀਂ ਬਣ ਗਈ? ਕਹਿੰਦਾ ਹਾਂਜੀ। ਕਹਿੰਦਾ 300 ਰੁਪਈਆ ਦਿਹਾੜੀ ਬਣ ਗਈ। ਦੇਖੋ ਵੀ ਉਨੀ ਚੀਜ਼ ਦਾ ਉਹ ਬੰਦੇ ਨੇ 300 ਰੁਪਈਆ ਲਿਆ ਤੇ ਆਪਾਂ ਚੁੱਪ ਕਰਕੇ ਇੱਥੇ ਲਿਆਉਂਦੇ ਹਾਂ, ਟਰਾਲੀ ਭਰ ਕੇ ਆਪਾਂ ਲੈ ਜਾਂਦੇ ਹੈਗੇ ਨਾ। ਜੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਆਪਣੀ ਚੀਜ਼ ਬਣੀ ਹੋਈ ਆ ਤਾਂ ਆਪਾਂ ਉਹਨੂੰ ਚੁੱਪ ਕਰਕੇ ਵਰਤ ਲੈਂਦੇ ਹੈਗੇ। ਤੇ ਜ਼ਰੂਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੇ ਆਪਾਂ ਉਪਰਾਲੇ ਸਾਰੇ ਜਾਣੇ ਰਲ ਕੇ ਕਰੀਏ, ਕੋਈ ਇਕੱਲਾ ਨਹੀਂ। ਕਮੇਟੀ ਵੀ ਆਪਾਂ ਚੁਣੀ ਆ ਵੀ ਚਲੋ ਵਧੀਆ ਬੰਦੇ ਕਰਕੇ ਨਾਲ ਲਾਇਆ। ਸਾਰੇ ਪਰਿਵਾਰਾਂ ਨੂੰ ਮੈਂ ਇਹੀ ਆਖਿਆ ਵੀ ਸਾਰੇ ਪਰਿਵਾਰਾਂ ਨੂੰ ਵਿੱਚ ਜੋੜੋ, ਕੋਈ ਵੀ ਬੰਦਾ ਇਸ ਤਰ੍ਹਾਂ ਦਾ ਨਾ ਰਹੇ ਵੀ ਜਿਨ੍ਹਾਂ ਨੂੰ ਆਪਾਂ ਮੰਨ ਲਓ ਮੌਕਾ ਨਹੀਂ ਦਿੱਤਾ। ਹੋਰ ਵੀ ਜੁੜੋ ਸਗੋਂ ਵੱਧ ਤੋਂ ਵੱਧ। ਜੇ ਹੁਣ ਅੱਜ ਆਪਾਂ ਇੰਨੇ ਭਰਾ ਇੱਥੇ ਬੈਠੇ ਆਂਗੇ, ਕੋਈ ਨਾ ਕੋਈ ਗੱਲ ਉਪਜਦੀ ਆ, ਵਿੱਚੋਂ ਨਿਕਲਦੀ ਆ, ਰਾਏ ਦਿੰਦਾ ਗਾ, ਜ਼ਰੂਰ ਉਹ 'ਤੇ ਸਹਿਮਤੀ ਉਹ ਕਰਿਆ ਕਰੋ ਵੀ ਹਾਂ ਵਧੀਆ ਗੱਲ ਆ ਗਈ, ਆਪਾਂ ਨੂੰ ਇਹ ਕਰਨਾ ਚਾਹੀਦਾ ਗਾ, ਵਿਰੋਧ ਨਾ ਕਰਿਆ ਕਰੋ। ਕੋਈ ਗੱਲ ਨਹੀਂ, ਮੰਨ ਲਓ ਮੈਂ ਹੀ ਕਹਿੰਦਾ ਗਾ ਜਾਂ ਕੋਈ ਹੋਰ ਮੁੰਡਾ ਕਹਿੰਦਾ ਆਪਣਾ, ਉਹਦੇ 'ਤੇ ਵੀ ਐਂ ਨਾ ਕਿਹਾ ਕਰੋ ਵੀ ਯਾਰ ਉਹ ਤਾਂ ਐਂ ਕਹੀ ਜਾਂਦਾ ਗਾ, ਨਹੀਂ, ਉਹਨੂੰ ਵੀ ਸਮਝਾਇਆ ਕਰੋ। ਆਪਾਂ ਚਾਰ ਕਾਹਦੇ ਵਾਸਤੇ ਸੁਸਾਇਟੀ ਬਣਾਈ ਆ, ਐਵੇਂ ਹੀ ਬਣਾਈ ਆ ਨਾ ਆਪਾਂ। ਜੇ ਹੁਣ 100 ਬੰਦਾ ਇਕੱਠਾ ਹੋਇਆ ਜਾਂ 20 ਬੰਦੇ ਇਕੱਠੇ ਹੋ ਕੇ ਮੰਨ ਲਓ ਕੋਈ ਬੰਦਾ ਵਿਰੋਧ ਕਰਦਾ ਗਾ ਤੇ ਉਹਨੂੰ ਆਪਾਂ ਕਹੋ, ਉਹਨੂੰ ਸਮਝਾਓ ਵੀ ਨਹੀਂ ਬਾਈ ਯਾਰ ਆਪਾਂ ਇਸ ਰਾਹ ਜਮੇ ਨਹੀਂ ਪੈਣਾ, ਬਿਲਕੁਲ ਨਹੀਂ ਪੈਂਦਾ ਉਹ ਬੰਦਾ। ਜਦੋਂ ਆਪਾਂ ਉਹਨੂੰ ਵਿਰੋਧ ਕਰਾਂਗੇ, ਹੁਣ ਇੱਕ ਨਸ਼ੇ ਵਾਲੇ ਆ ਗਏ, ਹੁਣ ਆਪਾਂ ਜੀ ਉਹਨੂੰ ਨਫ਼ਰਤ ਕਰੀ ਜਾਂਦੇ ਹਾਂ ਤਾਂ ਹੋਰ ਵੀ ਉਹ ਨਫ਼ਰਤ ਦਾ ਪਾਤਰ ਬਣਦਾ ਗਾ, ਹੋਰ ਅੱਗੇ ਨੂੰ ਉਹ ਵਧੂਗਾ। ਆਪਾਂ ਉਹਨੂੰ ਗਲ ਲਾਓ ਵੀ ਨਹੀਂ ਯਾਰ ਇਹ ਕੰਮ ਨਹੀਂ ਕਰਨ ਦੇਣਾ, ਫਿਰ ਬੰਦਾ ਨਾਲ ਜੁੜਦਾ ਗਾ, ਉਹ ਅਗਲਾ ਆਪਣੇ ਆਪ ਹੀ ਉਹਨੂੰ ਅਨੁਭਵ ਹੋਣ ਲੱਗ ਜਾਂਦਾ ਵੀ ਨਹੀਂ ਯਾਰ ਇੱਥੇ ਮੈਂ ਗਲਤ ਸੀਗਾ, ਮੈਂ ਭਰਾਵਾਂ ਚੋਂ ਬਾਹਰ ਜਾਂਦਾ। ਮੇਰਾ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੁੰਦੀ ਹੈ ਵੀ ਕਿਸੇ ਵੀ ਸਮੇਂ ਦੇ ਵਿੱਚ ਭਰਾਵਾਂ ਤੋਂ ਬਾਹਰ ਨਾ ਜਾਇਆ ਕਰੋ। ਕੋਈ ਵੀ ਗੱਲ ਆ ਗਈ, ਜੇ ਕੋਈ ਹੁੰਦੀ ਆ ਨਾ ਕਮੀ ਪੇਸ਼ੀ ਵੀ ਉੱਥੇ ਕਹਿ ਦਿਆ ਕਰੋ, ਜ਼ਰੂਰ ਕਹਿ ਦਿਆ ਕਰੋ, ਉਹਨੂੰ ਹਰ ਇੱਕ ਭਾਈ ਮੰਨੂਗਾ।
10 ਭਰਾ ਜੁੜ ਕੇ ਉਹ ਗੱਲ ਨੂੰ ਕਹਿ ਦਿਓ ਵੀ ਨਹੀਂ ਜੀ, ਇਹ ਆਪਾਂ ਨੂੰ ਵਧੀਆ ਨਹੀਂ ਲੱਗਦੀ, ਇਹ ਤੇ ਆਪਾਂ ਕੋਈ ਨਾ ਜੀ, ਆਪਾਂ ਰੁਕ ਜਾਓ ਹਜੇ, ਇਸ ਚੀਜ਼ ਤੇ ਆਪਾਂ ਫੈਸਲਾ ਨਾ ਲਓ, ਵੀ ਆਪਾਂ ਇਹ ਚੀਜ਼ ਤੇ ਵਿਚਾਰ ਕਰਾਂਗੇ, ਵਿਚਾਰ ਕਰਕੇ ਆਪਾਂ ਦੱਸ ਦਿਆਂਗੇ ਜੀ ਇਹ ਚੀਜ਼ ਤੇ। ਤੇ ਉਹ ਗੱਲ ਵਧੀਆ ਗੀ। ਉਹ ਮੂੰਹ ਤੇ ਕਹਿਣ ਵਾਲੀ ਗੱਲ ਰੱਖਿਆ ਕਰੋ ਵੀ ਉਹਨੂੰ ਯਾਨੀ ਆਪਾਂ ਹੋਰ ਪਾਸੇ ਨਾ ਲੈ ਕੇ ਜਾਇਆ ਕਰੋ। ਹਮੇਸ਼ਾ ਮੇਰਾ ਤਾਂ ਇਹੀ ਕਹਿਣਾ ਤੁਹਾਨੂੰ ਵੀ ਆਪਾਂ ਸਾਥ ਬਣਾ ਕੇ ਰੱਖੋ। ਦੇਖੋ, ਆਪਾਂ ਦੁੱਖ ਦੇ ਸੁੱਖ ਦੇ ਕਿੰਨਾ ਖੜਦੇ ਹਾਂ ਇੱਕ ਦੂਜੇ ਦੇ ਨਾਲ, ਆਪਾਂ ਪਤਾ ਨਹੀਂ ਲੱਗਣ ਦਿੱਤੇ। ਬਾਹਰਲੇ ਪਿੰਡਾਂ ਦੇ ਵਿੱਚ ਆਪਣੀ ਅਗਲਾ ਗੱਲ ਕਰਦਾ ਗਾ ਵੀ ਰਮਦਾਸੀਆਂ ਦਾ ਯਾਰ ਉੱਥੇ ਕਿੰਨਾ ਏਕਾ ਗਾ, ਵਿਆਹ ਸ਼ਾਦੀਆਂ ਦੇ ਵਿੱਚ ਵੀ ਆਪਣੇ ਮੁੰਡੇ ਕਿੰਨਾ ਕੰਮ ਕਰਦੇ ਨੇ, ਦੁੱਖ ਦੁੱਖ ਦੇ ਵੀ ਕਿੰਨਾ ਕੰਮ ਕਰਦੇ ਨੇ, ਦੁੱਖ ਦੇ ਵਿੱਚ ਵੀ ਪਤਾ ਨਹੀਂ ਲੱਗਣ ਦਿੰਦੇ ਕਿੱਥੋਂ ਕੋਈ ਚੀਜ਼ ਆਈ ਜਾਂਦੀ ਹੈ, ਕਿੱਥੋਂ ਜਾਈ ਜਾਂਦੀ ਹੈਗੀ। ਵੀ ਇਸ ਤਰ੍ਹਾਂ ਹੀ ਬਣਾ ਕੇ ਰੱਖੋ ਸਾਰੇ ਜਾਣੇ ਆਪਾਂ। ਤੇ ਇਹੀ ਮੇਰੀ ਬੇਨਤੀ ਆ ਵੀ ਆਪਾਂ ਸਾਰੇ ਜਾਣੇ ਇਕੱਠੇ ਹੋ ਕੇ ਵੀ ਇਹਨਾਂ ਚੀਜ਼ਾਂ ਨੂੰ, ਜਿਵੇਂ ਹੁਣ ਆਪਾਂ 20-50 ਭਰਾ ਜੁੜ ਕੇ ਜਾਵਾਂਗੇ, ਪੰਚਾਇਤ ਕੋਲੇ ਵੀ ਜਾਵਾਂਗੇ, ਜਿਵੇਂ ਹੁਣ ਡਾਕਟਰ ਸਾਹਿਬ ਨੇ ਕਿਹਾ ਵੀ ਆਪਾਂ ਮਤਾ ਪਾਇਆ ਗਿਆ ਇੰਟਰਲੋਕ ਦਾ, ਜਾਂ ਆਪਾਂ ਸ਼ੈੱਡ ਦਾ ਪਾਵਾਂਗੇ, ਜਾਂ ਆਪਾਂ ਬਾਥਰੂਮਾਂ ਦਾ ਮਤਾ ਪਾਵਾਂਗੇ ਵੀ ਸਾਨੂੰ ਚਾਹੀਦੀ ਆ। ਆਪਾਂ ਨੂੰ ਪਤਾ ਵੀ ਲੋੜਾਂ ਹੈਗੀਆਂ, ਜਨਮਾਨ ਆਪਾਂ ਬਿਠਾਉਣੇ ਆ ਇੱਥੇ, ਕਿਉਂਕਿ ਜੇ ਆਪਣੇ ਕੋਲੇ ਜਗ੍ਹਾ ਹੋਊਗੀ ਤਾਂ ਸਾਰੇ ਪ੍ਰੋਗਰਾਮ ਆਪਾਂ ਇੱਥੇ ਖੁੱਲ੍ਹੇ 'ਚ ਕਰ ਲਿਆ ਕਰਾਂਗੇ, ਆਪਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ ਗੀ। ਤੇ ਉਹ ਚਾਰ ਬੰਦੇ ਫੇਰ ਹੀ ਆਪਣੇ ਨਾਲ ਜੁੜਨਗੇ ਜੇ ਆਪਾਂ ਜੁੜਾਂਗੇ। ਜੇ ਆਪਾਂ ਕਿਸੇ ਕੋਲੇ ਹੁਣ ਊਂ ਤਾਂ ਆਪਾਂ ਮੰਗੀ ਜਾਂਦੇ ਹਾਂ, ਮੈਨੂੰ ਪਤਾ ਕਿਉਂਕਿ ਆਪਾਂ ਬੰਦਿਆਂ ਦੇ ਵਿੱਚ ਜਾਂਦੇ ਹਾਂ, ਸਾਰੇ ਜਾਂਦੇ ਹੋ, ਤੁਸੀਂ ਵੀ ਜਾਂਦੇ ਆ, ਵੀ ਰਾਜਨੀਤਿਕ ਬੰਦੇ ਜਿਹੜੇ ਹੁੰਦੇ ਆ ਨਾ, ਉਹ ਬੰਦਿਆਂ ਦੇ ਨਾਲ ਹੀ ਜੁੜਦੇ ਨੇ ਉਹ। ਜੇ ਆਪਾਂ 10 ਬੰਦੇ ਜਾ ਕੇ ਕਿਸੇ ਕੋਲੇ ਗੱਲ ਕਰਾਂਗੇ ਵੀ ਲੈ ਭਾਈ ਸਾਨੂੰ ਆਹ ਚੀਜ਼ ਦੇ, ਅਸੀਂ ਤੇਰੇ ਨਾਲ ਖੜ੍ਹੇ ਹਾਂ, ਜਿੱਥੇ ਸਾਨੂੰ ਮਰਜ਼ੀ ਵਰਤ ਲਈ। ਇਹ ਨਹੀਂ ਹੈਗਾ ਗਾ ਵੀ ਆਪਾਂ ਮੰਗ ਤਾਂ ਜਾ ਕੇ ਰੱਖ ਲੈਂਦੇ ਹਾਂ, ਪਰ ਉਹ ਅਗਲੇ ਦੀ ਆਪਾਂ ਗੱਲ ਸੁਣਦੇ ਨਹੀਂ ਜਦੋਂ ਇੱਥੇ ਆਉਂਦਾ ਗਾ ਉਹ। ਫਿਰ ਆਪਾਂ ਉਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਸਾਹ ਰਹਿ ਜਾਂਦੇ ਆਂਗੇ। ਜਿਹੜੇ ਲਾਭ ਲੈਂਦੇ ਆ ਨਾ ਇਹਨਾਂ ਚੀਜ਼ਾਂ ਦੇ, ਤੇ ਉਹ ਐਵੇਂ ਹੀ ਲੈਂਦੇ ਨੇ, ਉਹ ਜੁੜ ਕੇ ਲੈਂਦੇ ਨੇ ਇਕੱਠੇ ਹੋ ਕੇ ਵੀ ਲੋ ਭਾਈ ਜਿਵੇਂ ਵੀ ਤੁਸੀਂ ਹੁਣ ਆਪਣੀ ਤਾਂ ਇਹਨਾਂ ਦੀ ਸਿੱਟੀ ਵੀ ਆ, ਸਾਰੀ ਸੁਸਾਇਟੀ ਬਣ ਗਈ। ਆਪਾਂ ਹਰ ਗੱਲ ਵੀ ਕੋਈ ਗੱਲ ਨਹੀਂ ਵੀ ਜਿਵੇਂ ਸਾਡੇ ਭਰਾ ਕਹਿੰਦੇ ਆ ਸੁਸਾਇਟੀ ਵਾਲੇ, ਉਵੇਂ ਅਸੀਂ ਤਾਂ ਮਨਜ਼ੂਰ ਆ ਸਾਨੂੰ, ਤਾਂ ਅਸੀਂ ਤਾਂ ਨਾਲ ਆਂਗੇ। ਇਹੀ ਮੇਰੀ ਬੇਨਤੀ ਆ। ਤੇ ਅੱਜ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ, ਸਾਰੀ ਸੰਗਤ ਨੂੰ, ਦੇਸਾਂ ਵਿਦੇਸਾਂ ਦੇ ਵਿੱਚ ਬੈਠੀ ਹੋਈ ਸੰਗਤ ਨੂੰ, ਨਗਰ ਨਿਵਾਸੀਆਂ ਨੂੰ, ਸਾਰੇ ਭੈਣ ਭਰਾਵਾਂ ਨੂੰ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂਦੇ ਤਾਂ ਲਵਾ ਦੇ ਗਾਣੇ।
ਨਹੀਂ ਚਰਨੀ ਦੇ ਬੜਾ ਚੱਲਦਾ ਓਏ।
ਇੱਧਰਲੇ ਪਾਸੇ ਕਰ ਲਿਆ।
ਕਿੱਥੋਂ ਠੀਕ ਕਰੂ ਉਹਨੂੰ ਮੈਨੂੰ ਤਾਂ।
ਬਿਮਾਰੀ ਬਣੀ।
ਹੈ।